ਹਾਂਜੀ ਬਾਈ ਜੀ, ਆਹ ਜੋ ਤੁਸੀਂ ਦੋ ਕੋਠੀਆਂ ਦੇਖ ਰਹੇ ਹੋ ਇੱਕੋ ਜਿਹੀ ਲੁੱਕ ਦੀਆਂ, ਸਿੰਗਲ ਪੋਰਸ਼ਨ ਦੀਆਂ ਬਾਈ, ਇਹ ਚਾਰ ਭਰਾ ਨੇ ਤੇ ਦੋ ਭਾਈ ਹੋਰਾਂ ਨੇ ਬਣਾ ਕੇ ਰੈਡੀ ਕਰਤੀਆਂ, ਇੱਕ ਤੀਜੀ ਬਣਾ ਰਹੇ ਆ ਬਾਈ। ਚਾਰ ਕੋਠੀਆਂ ਲਾਈਨਵਾਰ ਬਣਾਉਣੀਆਂ ਨੇ ਤੇ ਭਰਾ ਹੋਰਾਂ ਨੇ ਸਿੰਗਲ ਪੋਰਸ਼ਨ ਹੈ ਜੀ, 1600 ਸਕੁਆਇਰ ਫੁੱਟ ਏਰੀਆ ਜੀ, 16, 1650। ਤੇ ਬਾਈ ਆਹ ਕੋਠੀ ਦੀ ਪੂਰੀ ਵੀਡੀਓ ਤੁਹਾਨੂੰ ਦਿਖਾਉਣੇ ਆ। ਇਹਦੀ ਇੱਕ ਖਾਸੀਅਤ ਆ ਬਾਈ, ਚਣਾਈ ਹੈ ਜਿਹੜੀ ਬਾਈ ਹੋਰਾਂ ਨੇ ਗਾਰੇ 'ਚ ਕੀਤੀ ਹੈ ਸਾਰੀ ਤੇ ਮਿੱਟੀ ਵਧੀਆ ਵਰਤ ਕੇ ਬਾਈ। ਆਹ ਦੇਖੋ ਸਾਹਮਣੇ ਇੱਕ ਇੱਧਰ ਜਿਹੜੀ ਕੋਠੀ ਬਣੀ ਜਾਂਦੀ ਹੈ ਤੀਜੀ, ਉਹਦੀ ਵੀ ਬਾਈ ਹੋਰੀਂ ਚਣਾਈ ਕਰੀ ਜਾਂਦੇ ਆ, ਉਹ ਗਾਰੇ 'ਚ ਕਰ ਰਹੇ ਆ। ਤੇ ਬਾਈ ਲੁੱਕ ਬਹੁਤ ਘੈਂਟ ਆ ਗਈ ਹੈ ਨਾ ਤੇ ਫਰੰਟ ਤੋਂ। ਤੇ ਬਾਈ ਇੱਕ ਚੀਜ਼ ਹੋਰ ਆ ਇਹਦਾ, ਬਾਈ ਹੋਰੀਂ ਕਹਿੰਦੇ ਸਾਰੀਆਂ ਕੋਠੀਆਂ ਦਾ ਅਸੀਂ 3D model ਕਢਵਾਇਆ, ਜਿਹੜਾ ਡਬਲ ਪੋਰਸ਼ਨ ਨਕਸ਼ਾ ਬਣਵਾਇਆ, ਉਹ ਆਪਾਂ ਬਣਾ ਇੱਕ ਵਾਰੀ ਸਿੰਗਲ ਪੋਰਸ਼ਨ ਰਹੇ ਆ। ਤੇ ਆਹ ਦੇਖੋ, ਆਹ ਵੀ ਗਾਰੇ ਚਣਾਈ ਹੋ ਰਹੀ ਹੈ ਜੀ। ਇਹ ਤਾਂ ਕਰਕੇ ਆ, ਮਿਸਤਰੀ ਸਾਹਿਬ ਨੇ ਦੱਸਿਆ ਕਿ ਕਹਿੰਦੇ ਗਾਰੇ 'ਚ ਚਣਾਈ ਦਾ ਕੋਈ ਬਾਹਲਾ ਜ਼ਿਆਦਾ ਫਰਕ ਨਹੀਂ। ਜੇ ਆਪਾਂ ਦੇਖੀਏ ਤਾਂ ਗਾਰੇ ਦੀ ਪਕੜ ਵੀ ਬਹੁਤ ਹੁੰਦੀ ਹੈ। ਜੇ ਆਪਾਂ ਦੇਖੀਏ ਰੇਤਾ ਹੁੰਦਾ ਆਉਂਦਾ ਜਿਹੜਾ ਸੀਮੈਂਟ 'ਚ ਪਾ ਕੇ ਵਰਤਦੇ ਆ, ਤਾਂ ਬਾਈ ਦਰਿਆਵਾਂ ਦੇ ਪਾਣੀ ਦੂਸ਼ਿਤ ਹੋ ਰਹੇ ਆ, ਕੋਈ ਉਹਦੇ 'ਚ ਜ਼ਿਆਦਾ ਪਕੜ ਨਹੀਂ ਹੁੰਦੀ, ਉਨੀ ਮਜ਼ਬੂਤੀ ਨਹੀਂ ਹੁੰਦੀ। ਤੇ ਉਦੋਂ ਤਾਂ ਆਪਣਾ ਗਾਰਾ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ। ਬਾਕੀ ਕੋਠੀ ਠੰਡੀ ਰਹਿੰਦੀ ਆ ਹੈ ਨਾ। ਤੇ ਇੱਧਰੋਂ ਬਾਈ ਐਂਟਰ ਹੁੰਦੇ ਆ ਇਹਦੇ 'ਚ, ਆਹ ਦੇਖੋ ਜੀ ਬਰਾਂਡਾ ਆ ਗਿਆ ਮੂਹਰੇ ਤੇ ਬਰਾਂਡੇ ਦਾ ਏਰੀਆ ਮੂਹਰੇ ਕੱਢਿਆ ਹੋਇਆ। ਤੇ 1600 ਸਕੁਆਇਰ ਫੁੱਟ ਏਰੀਆ ਜੀ, 9 ਲੱਖ ਰੁਪਇਆ ਲੱਗਿਆ ਜੀ ਕੋਠੀ ਦੇ ਉੱਤੇ। ਘੱਟੋ ਘੱਟ 1 ਲੱਖ ਰੁਪਏ ਦੀ ਬਚਤ ਆਰਾਮ ਨਾਲ ਹੋਈ ਆ। ਤੇ ਬਾਈ ਜੇ ਗਾਰੇ 'ਚ ਚਣਾਈ ਕੀਤੀ ਆ ਤੇ ਮਿਸਤਰੀ ਸਾਹਿਬ ਕਹਿੰਦੇ ਕੋਈ ਦਿੱਕਤ ਨਹੀਂ ਕੋਈ। ਕਈ ਭਰਾ ਸੋਚਦੇ ਆ ਬਾਈ ਲਾਈਫ ਨਹੀਂ ਇੰਨੀ ਹੋਣੀ, ਤੇ ਬਾਈ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਸ਼ੋਰੇ ਦਾ ਵੀ ਕੋਈ ਬਾਈ ਨਾਮੋ ਨਿਸ਼ਾਨ ਨਹੀਂ ਹੈਗਾ ਕਿਤੇ, ਹੈ ਨਾ। ਤੇ ਭਾਈ ਹੋਰੀਂ ਪਾਣੀ ਸਾਰਾ ਮੰਨ ਕੇ ਚੱਲੋ ਕਹਿੰਦੇ ਵੀ ਨਹਿਰੀ ਵੀ ਵਰਤਿਆ ਗਾ ਆਪਾਂ। ਤੇ ਉਧਰ ਕਿਚਨ ਸੀਗਾ ਜੀ, ਆਹ ਡਰਾਇੰਗ ਰੂਮ ਆ ਗਿਆ ਤੇ ਖੁੱਲ੍ਹਾ ਰੋਸ਼ਨੀ ਦਾ ਪ੍ਰਬੰਧ ਆ। ਰੋਸ਼ਨੀ ਤਾਂ ਜੀ ਚਲੋ ਨੈਚੁਰਲ ਲਾਈਟ ਖੇਤ ਦੇ ਵਿੱਚ ਵੈਸੇ ਹੀ ਬਹੁਤ ਪੈਂਦੀ ਹੁੰਦੀ ਆ। ਆਹ ਦੇਖੋ ਇੱਧਰ, ਇਹ ਪੋਰਚ ਦੇ ਵਿੱਚ ਹੈ ਜੀ, ਇੱਕ ਗੇਟ ਡਰਾਇੰਗ ਰੂਮ ਦਾ ਆ ਗਿਆ। ਇੱਧਰ ਪਹਿਲਾਂ ਰਸੋਈ ਦੇਖੀ ਹੈ ਤੁਸੀਂ ਲੈਫਟ ਸਾਈਡ ਤੇ ਕਿਚਨ ਦੇਖਿਆ ਜੀ, ਇੱਧਰ ਡਰਾਇੰਗ ਰੂਮ ਆ ਗਿਆ, ਆਹ ਲੌਬੀ ਦਾ ਏਰੀਆ ਆ ਗਿਆ ਜੀ। ਇੱਧਰ ਇੱਕ ਖੁੱਲ੍ਹਾ ਬੈੱਡਰੂਮ ਆ ਗਿਆ ਜੀ, ਬਹੁਤ ਖੁੱਲ੍ਹਾ ਤੇ ਇਹ ਘੱਟੋ ਘੱਟ 13 ਬਾਈ 13 ਦਾ ਆਰਾਮ ਨਾਲ ਆ ਜੀ ਬੈੱਡਰੂਮ। ਤੇ ਬਹੁਤ ਸੋਹਣੀ ਲੁੱਕ ਦਿੱਤੀ ਆ ਭਰਾ। ਤੇ ਸੀਮਤ ਜਿਹਾ ਖਰਚਾ ਆਇਆ ਬਾਈ ਕੋਠੀ ਦੇ ਉੱਤੇ, ਕੋਈ ਜ਼ਿਆਦਾ ਨਹੀਂ, 9 ਲੱਖ ਰੁਪਇਆ ਬਣ ਕੇ ਪਲਸਤਰ ਹੋ ਗਈ ਕੋਠੀ। 1600 ਸਕੁਆਇਰ ਫੁੱਟ ਏਰੀਆ ਜੀ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਜੀ, ਇੱਕ ਪਹਿਲਾਂ ਦੇਖਿਆ ਤੁਸੀਂ ਖੁੱਲ੍ਹਾ ਬੈੱਡਰੂਮ ਹੈ, ਇੱਕ ਬੈੱਡਰੂਮ ਇੱਧਰ ਆ ਗਿਆ। ਤੇ ਇਹ ਵੀ ਦਿਖਾਉਣਾ, ਇਹ ਵੀ ਬਹੁਤ ਖੁੱਲ੍ਹਾ ਜੀ। ਤੇ ਇਹਦੇ ਵਿੱਚ ਹੋਰ ਹੈ ਜੀ, ਬਾਈ ਹੋਰਾਂ ਨੇ ਵਾਸ਼ਰੂਮ ਅਟੈਚ ਕੀਤਾ। ਤੇ ਆਹ ਦੇਖੋ, ਲੌਬੀ ਦਾ ਏਰੀਆ ਬਹੁਤ ਖੁੱਲ੍ਹਾ। ਤੇ ਬਾਕੀ ਮਿਸਤਰੀ ਸਾਹਿਬ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ ਤੇ ਤੁਸੀਂ ਗੱਲ ਕਰ ਸਕਦੇ ਹੋ। ਬਹੁਤ ਸਫਾਈ ਆ ਹੱਥ ਦੀ ਬਾਈ ਹੋਰਾਂ ਦੀ। ਤੇ ਬਾਕੀ ਬਾਹਰੋਂ ਤੁਸੀਂ ਡਿਜ਼ਾਈਨ ਦੇਖਿਆ ਹੀ ਹੈ ਕੋਠੀ ਦਾ, ਜਦੋਂ ਫਰੰਟ ਤੋਂ ਤੁਹਾਨੂੰ ਦਿਖਾਇਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਇੱਕ ਚੀਜ਼ ਹੈ ਇੱਕ ਦੋਸਤੋ ਵੀ ਆਪਾਂ ਜਦੋਂ ਕੋਠੀ ਦਾ ਅਸੀਂ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੁੰਦਾ ਬਣਦੀ ਕੋਠੀ ਵੀ ਤੁਸੀਂ ਵੀ ਕੁਛ ਨਾ ਕੁਛ ਇਹਦੇ 'ਚੋਂ ਆਪਣੀ ਕੋਠੀ 'ਚ ਵਰਤ ਸਕੋ, ਚੇਂਜ ਕਰ ਸਕੋ, ਤਾਂ ਆਪਣਾ ਇਹੀ ਮਕਸਦ ਹੁੰਦਾ। ਤੇ ਤੁਸੀਂ ਨੰਬਰ ਬਾਈ ਹੋਰਾਂ ਦਾ ਦੇਵਾਂਗੇ, ਇਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ, YouTube channel ਜ਼ਰੂਰ।